ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਬਹੁਤ ਦੇਰ ਤੋਂ ਬਾਅਦ ਕੱਲ੍ਹ ਰੱਖੀ ਤਰੀਕ ਦੇ ਉੱਤੇ ਚੋਣ ਕਮਿਸ਼ਨ ਨੇ ਬਿਹਾਰ ਦੀ ਜਿਹੜੀ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਕਰੀ ਹੈ ਉੱਥੋਂ ਦੀਆਂ ਵੋਟਰ ਸੂਚੀਆਂ ਦੀ, ਉਹ ਨਵੀਂ ਵੋਟਰ ਸੂਚੀ ਸੋਧੀ ਹੋਈ ਉਹਨਾਂ ਨੇ ਛਾਪ ਦਿੱਤੀ ਹੈ। ਤੁਹਾਡੇ ਨਾਲ ਕੁਝ ਅੰਕੜੇ ਸਾਂਝੇ ਕਰਦੇ ਹਾਂ ਤੇ ਫਿਰ ਗੱਲ ਕਰਦੇ ਹਾਂ। ਜਿਹੜੀ ਚੌਵੀ ਜੂਨ ਨੂੰ ਜਿੱਦਣ ਉਹਨਾਂ ਨੇ ਨੋਟੀਫਿਕੇਸ਼ਨ ਕੀਤੀ ਇਸ ਗੱਲ ਦੀ ਤੇ ਪੱਚੀ ਤੋਂ ਸ਼ੁਰੂ ਹੋਇਆ ਕੰਮ, ਉਦੋਂ ਪਹਿਲਾਂ ਜਿਹੜੀ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਵੋਟਰ ਸੂਚੀ ਬਣਾਈ ਸੀ, ਉਹਦੇ ਵਿੱਚ ਸੱਤ ਕਰੋੜ ਉਨਾਨਵੇਂ ਲੱਖ ਵੋਟਰ ਸਨ। ਤੇ ਸਰ ਜਿਹੜਾ ਚੋਣ ਕਮਿਸ਼ਨ ਹੈ ਉਸ ਨੇ ਮੁੱਖ ਤੌਰ ਤੇ ਉਹ ਡਾਕੂਮੈਂਟ ਮੰਗੇ ਗਿਆਰਾਂ, ਜਿਨ੍ਹਾਂ ਦੇ ਨਾਲ ਲੋਕ ਵੋਟਰਾਂ ਦੀ ਜਿਹੜੀ ਸਿਟੀਜ਼ਨਸ਼ਿਪ ਹੈ, ਉਹਨਾਂ ਦੀ ਨਾਗਰਿਕਤਾ ਹੈ, ਉਹ ਦੇਖੀ ਜਾ ਸਕੇ। ਉਹਦੇ ਤੇ ਬੜੇ ਸਵਾਲ ਉੱਠੇ, ਸੁਪਰੀਮ ਕੋਰਟ ਦੇ ਵਿੱਚ ਤਰੀਕਾਂ ਤੇ ਤਰੀਕਾਂ ਪਈਆਂ। ਤੇ ਫਿਰ ਉਹਨਾਂ ਨੇ ਇੱਕ ਅਗਸਤ ਨੂੰ ਇੱਕ ਜਿਹੜੀ ਵੋਟਰ ਸੂਚੀ ਛਾਪੀ, ਉਹਦੇ 'ਚ ਸੱਤ ਕਰੋੜ ਚੌਵੀ ਲੱਖ ਵੋਟਰ ਵੋਟਰਾਂ ਦੇ ਨਾਂ ਸੀਗੇ, ਜਾਣੀ ਪੈਂਹਠ ਲੱਖ ਕੱਟ ਤੇ। ਫਿਰ ਆਇਆ ਵੀ ਇਹ ਪੈਂਹਠ ਜਿਹੜੇ ਕੱਟੇ ਐ ਕੌਣ ਨੇ, ਇਹ ਮਰੇ ਹੋਏ ਐ ਜਾਂ ਕੀ ਨੇ? ਉਹਦੇ ਵਿੱਚ ਉਹਨਾਂ ਦੀ ਡਿਟੇਲ ਦਿੱਤੀ ਵੀ ਬਾਈ ਲੱਖ ਮਰੇ ਹੋਏ ਨੇ, ਕੁਛ ਲੋਕ ਹੋਰ ਥਾਵਾਂ ਤੇ ਰਹਿੰਦੇ ਐ, ਕੁਛ ਲੋਕ ਜਿਹੜੇ ਆ ਉਹਨਾਂ ਦੇ ਦੂਹਰੇ ਨਾਂ ਨੇ, ਇੱਥੇ ਵੀ ਐ, ਹੋਰ ਥਾਵਾਂ ਤੇ ਵੀ ਐ ਵਗੈਰਾ, ਵੀ ਉਹਨਾਂ ਦੇ ਨਾਂ ਕੱਟ ਦਿੱਤੇ ਐ। ਤੇ ਫਿਰ ਉਹਦੇ ਤੇ ਸਵਾਲ ਉੱਠੇ ਵੀ ਨਵਾਂ ਕੋਈ ਬੰਦਾ ਆਇਆ ਹੀ ਨਹੀਂਗਾ ਵੋਟਰ ਸੂਚੀ 'ਚ। ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਘਰ ਘਰ ਜਾ ਕੇ ਕੀਤਾ, ਵੀ ਨਵਾਂ ਕੋਈ ਬੰਦਾ ਹੀ ਨਹੀਂ ਬਣਿਆ ਇਸ ਸਮੇਂ ਦੇ ਦੌਰਾਨ, ਕੋਈ ਅਠਾਰਾਂ ਸਾਲ ਦਾ ਹੋਇਆ ਹੀ ਨਹੀਂਗਾ ਜਿਹੜਾ ਯੋਗ ਹੋ ਗਿਆ ਵੀ ਵਗੈਰਾ, ਬੜੇ ਸਵਾਲ ਆਏ। ਤੇ ਬਾਰ-ਬਾਰ ਚੋਣ ਕਮਿਸ਼ਨ ਦਾ ਦੀ ਜ਼ਿੱਦ ਰਹੀ ਵੀ ਅਸੀਂ ਜਿਹੜਾ ਆਧਾਰ ਕਾਰਡ ਹੈ ਉਹਨੂੰ ਸਬੂਤ ਨਹੀਂ ਮੰਨਣਾ ਇਸ ਗੱਲ ਲਈ। ਬੜੀਆਂ ਦਲੀਲਾਂ ਆਈਆਂ ਵੀ ਜਿਹਨੂੰ ਤੁਸੀਂ ਸਬੂਤ ਮੰਨਦੇ ਹੋ ਪਾਸਪੋਰਟ, ਉਹ ਵੀ ਤਾਂ ਲੋਕਾਂ ਕੋਲ ਜਾਅਲੀ ਹੋ ਸਕਦੇ ਆ। ਜਿਹੜੀਆਂ ਤੁਸੀਂ ਬਾਕੀ ਚੀਜ਼ਾਂ ਮੰਗਦੇ ਹੋ ਉਹ ਵੀ ਜਾਅਲੀ ਹੋ ਸਕਦੀਆਂ ਨੇ। ਜਿਹੜਾ ਰੈਜ਼ੀਡੈਂਸ ਸਰਟੀਫਿਕੇਟ ਮੰਗਦੇ ਹੋ, ਉਹ ਤਾਂ ਰੈਜ਼ੀਡੈਂਸ ਸਰਟੀਫਿਕੇਟ ਤਾਂ ਡੋਨਾਲਡ ਟਰੰਪ ਦਾ ਇੱਥੇ ਬਣ ਗਿਆ ਬਿਹਾਰ ਦੇ ਵਿੱਚ, ਉਹ ਲੋਕਾਂ ਨੇ ਸ਼ੇਅਰ ਕੀਤਾ ਵੀ। ਸੋ ਇਸ ਕਰਕੇ ਉਹ ਵੀ ਤੁਹਾਡੀ ਕੋਈ ਪੱਕੀ ਲਿਸਟ ਨਹੀਂ ਗੀ। ਠੀਕ ਹੈ, ਆਧਾਰ ਕਾਰਡ ਸਭ ਤੋਂ ਵੱਧ ਮੰਨਿਆ ਜਾਂਦਾ। ਫਿਰ ਸੁਪਰੀਮ ਕੋਰਟ ਨੇ ਹੁਕਮ ਕੀਤਾ, ਫਿਰ ਇਹ ਬਣਿਆ। ਹੁਣ ਉਦੋਂ ਬਾਅਦ ਜਿਹੜੇ ਤਿੰਨ ਲੱਖ ਛਿਆਹਠ ਹਜ਼ਾਰ ਬੰਦਿਆਂ ਦੇ ਨਾਂ ਕੱਟੇ ਗਏ ਹੈ, ਜਿਹੜੀ ਸੂਚੀ ਉਦੋਂ ਪੇਸ਼ ਕੀਤੀ ਸੀ ਇੱਕ ਅਗਸਤ ਦੋ ਹਜ਼ਾਰ ਪੱਚੀ ਨੂੰ।
ਉਹਦੇ ਚੋਂ ਤਿੰਨ ਲੱਖ ਛਿਆਹਠ ਹਜ਼ਾਰ ਨਾਂ ਕੱਟੇ ਗਏ ਤੇ ਇੱਕੀ ਲੱਖ ਤਰਵੰਜਾ ਹਜ਼ਾਰ ਨਾਂ ਨਵੇਂ ਪੈ ਗਏ, ਜਾਣੀ ਕੁੱਲ ਮਿਲਾ ਕੇ ਤਕਰੀਬਨ ਅਠਾਰਾਂ ਲੱਖ ਨਵੇਂ ਨਾਂ ਪੈ ਗਏ। ਸੱਤ ਕਰੋੜ ਚੌਵੀ ਲੱਖ ਦੀ ਬਜਾਏ ਹੁਣ ਸੱਤ ਕਰੋੜ ਬਿਆਲੀ ਲੱਖ ਆ ਗਏ। ਤੇ ਜਿਹੜੇ ਕੱਟੇ ਐ ਸੱਤ ਉਨਾਨਵੇਂ ਦੇ ਵਿੱਚੋਂ ਸੱਤ ਬਿਆਲੀ ਹੋ ਗਏ, ਜਾਣੀ ਜਿਹੜੇ ਸੰਤਾਲੀ ਲੱਖ ਨਾਂ ਕੱਟੇ ਐ ਉਹਨਾਂ ਦੇ ਵਿੱਚੋਂ ਬਹੁਤੇ ਜਾਂ ਤਾਂ ਉਹਨਾਂ ਦੀ ਮੌਤ ਹੋ ਗਈ, ਜਾਂ ਉਹ ਕਿਸੇ ਹੋਰ ਥਾਂ ਤੇ ਰਹਿੰਦੇ ਐ ਵਗੈਰਾ, ਜਾਂ ਉਹਨਾਂ ਦੇ ਦੂਹਰੇ ਕਾਰਡ ਬਣੇ, ਦੂਹਰੇ ਥਾਂ ਤੇ ਦੋ ਦੋ ਥਾਵਾਂ ਤੇ ਵੋਟਾਂ ਬਣੀਆਂ ਹੋਈਆਂ ਨੇ। ਵੱਡਾ ਸਵਾਲ ਇਹ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ ਤੇ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਤੇ ਬੀਜੇਪੀ ਦੇ ਸਾਰੇ ਲੀਡਰ ਇੱਕੋ ਹੀ ਰੌਲਾ ਪਾ ਰਹੇ ਹੈ ਵੀ ਜਿਹੜੀ ਕਾਂਗਰਸ ਤੇ ਦੂਜੇ ਹੈ ਉਹ ਇਸ ਦਾ ਵਿਰੋਧ ਤਾਂ ਕਰਦੇ ਹੈ ਵੀ ਉਹਨਾਂ ਨੇ ਜਿਹੜੇ ਘੁਸਪੈਠੀਆਂ ਦੀਆਂ ਵੋਟਾਂ ਬਣਾਈਆਂ ਹੋਈਆਂ ਨੇ, ਬੰਗਲਾਦੇਸ਼ੀਆਂ ਦੀਆਂ, ਹੋਰਾਂ ਦੀਆਂ, ਉਹ ਉਹਨਾਂ ਦੀਆਂ ਵੋਟਾਂ ਕੱਟਣ ਨਹੀਂ ਦੇਣਾ ਚਾਹੁੰਦੇ। ਹੁਣ ਜਦੋਂ ਅਸੀਂ ਦੇਖਦੇ ਹਾਂ ਵੀ ਜਿਹੜੇ ਸੰਤਾਲੀ ਲੱਖ ਹੈ ਇਹਨਾਂ ਚੋਂ ਘੁਸਪੈਠੀਆਂ ਦੀਆਂ ਕਿੰਨੀਆਂ ਵੋਟਾਂ ਕੱਟੀਆਂ ਗਈਆਂ, ਇਹ ਅੰਕੜਾ ਚੋਣ ਕਮਿਸ਼ਨ ਨੇ ਕੱਲ੍ਹ ਵੀ ਨਹੀਂ ਦਿੱਤਾ। ਇੰਡੀਅਨ ਐਕਸਪ੍ਰੈਸ ਨੇ ਕਿਹਾ ਕਿ ਵੀ ਜਿਹੜੇ ਨਾਂ ਕੱਟੇ ਗਏ ਉਹ ਤਾਂ ਨੜਿਨਵੇਂ ਪਰਸੈਂਟ ਤੋਂ ਵੀ ਵੱਧ ਉਹ ਨੇ ਜਾਂ ਮੌਤ ਹੋ ਗਈ, ਜਾਂ ਕਿਸੇ ਦੂਜੀ ਥਾਂ ਰਹਿੰਦੇ ਹੈ, ਜਾਂ ਕਿਸੇ ਦੇ ਦੂਹਰੀ ਵੋਟ ਬਣੀ ਹੋਈ ਹੈ। ਘੁਸਪੈਠੀਏ ਵਰਗੀ ਕੋਈ ਚੀਜ਼ ਤਾਂ ਲੱਭੀ ਨਹੀਂ ਕੱਲ੍ਹ ਦੀ। ਅਜੇ ਇਹ ਅਜੇ ਮੋਟੇ ਅੰਕੜੇ ਹੈ। ਅਸੀਂ ਇਹਦੇ ਤੇ ਕੋਈ ਆਰ ਐਮ ਪੀ ਆਈ ਵੱਲੋਂ ਇਹ ਨਹੀਂ ਕਹਿਣਾ ਚਾਹੁੰਦੇ ਹਾਂ ਕਿ ਵੀ ਇਹ ਕੋਈ ਪੱਕੀ ਗੱਲ ਹੋ ਗਈ। ਅਜੇ ਇਹਦੀ ਅਧਿਐਨ ਹੋਊਗਾ, ਉਹਦੇ 'ਚ ਫਿਰ ਪਤਾ ਲੱਗੂਗਾ ਵੀ ਕੀ ਕੀ ਗੱਲਾਂ ਨੇ, ਉਦੋਂ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ। ਕਹਿਣ ਦਾ ਭਾਵ ਹੈ ਵੀ ਜਿਹੜਾ ਇੱਕ ਬਿਰਤਾਂਤ ਸਿਰਜਿਆ ਮੋਦੀ ਸਰਕਾਰ ਨੇ ਵੀ ਘੁਸਪੈਠੀਆਂ ਦੀਆਂ ਵੋਟਾਂ ਕੱਟਣ ਤੋਂ ਇਹ ਰੌਲਾ ਪਾ ਰਹੇ ਹੈ, ਘੁਸਪੈਠੀਏ ਬਹੁਤ ਆ ਗਏ, ਦੇਸ਼ ਨੂੰ ਖਤਰਾ ਬਹੁਤ ਵੱਡਾ ਬਣ ਗਿਆ, ਤੇ ਉਹਦੇ ਚੋਂ ਕੱਖ ਨਹੀਂ ਨਿਕਲਿਆ, ਪੁੱਟਿਆ ਪਹਾੜ ਤੇ ਨਿਕਲਿਆ ਚੂਹਾ। ਇਹ ਹੈ, ਉਹ ਵੀ ਮਰਿਆ ਹੋਇਆ ਨਿਕਲ ਗਿਆ ਬਾਈ ਚਾਂਸ ਹੀ। ਜਦੋਂ ਹੁਣ ਬਿਰਤਾਂਤ ਦੀ ਗੱਲ ਆਉਂਦੀ ਹੈ, ਲਦਾਖ ਦੇ ਵਿੱਚ ਵੀ ਬਿਰਤਾਂਤ ਸਿਰਜਿਆ ਜਾ ਰਿਹਾ ਹੈ। ਜਿਹੜੇ ਸੋਨਮ ਵਾਂਗਚੁਕ ਨੂੰ ਉੱਥੋਂ ਦਾ ਡੀਜੀਪੀ ਕਹਿ ਰਿਹਾ ਹੈ ਵੀ ਉਹਦੇ ਪਾਕਿਸਤਾਨ ਨਾਲ ਵੀ ਲਿੰਕ ਹੈ, ਉਹਦੇ ਚੀਨ ਨਾਲ ਵੀ ਲਿੰਕ ਹੈ, ਉਹਨੂੰ ਬਾਹਰੋਂ ਪੈਸੇ ਆਉਂਦੇ ਹੈ, ਉਹ ਤਾਂ ਬਹੁਤ ਵੱਡਾ ਦੇਸ਼ ਧਰੋਹੀ ਹੈ, ਉਹ ਤਾਂ ਅੱਗਾਂ ਲੱਗ ਜਾਂਦੀਆਂ ਜੇ ਅਸੀਂ ਗੋਲੀ ਨਾ ਚਲਾਉਂਦੇ। ਉੱਥੋਂ ਦਾ ਜਿਹੜਾ ਲੈਫਟੀਨੈਂਟ ਗਵਰਨਰ ਹੈ ਉਹ ਇਹੋ ਜਿਹੀਆਂ ਗੱਲਾਂ ਕਰ ਰਿਹਾ ਹੈ। ਤੇ ਅੱਜ ਇੰਡੀਅਨ ਐਕਸਪ੍ਰੈਸ ਨੇ ਕੁਛ ਲਿਖਿਆ ਵੀ ਇਹ ਸੋਨਮ ਵਾਂਗਚੁਕ ਬੀਜੇਪੀ ਦਾ ਅੱਖ ਦਾ ਤਾਰਾ ਰਿਹਾ ਹੈ, ਇਹ ਸੋਨਮ ਵਾਂਗਚੁਕ ਜਿਹੜਾ ਹੈ, ਇਹ ਪਿਛਲੇ ਸਾਲ ਆਜ਼ਾਦੀ ਕਾ ਅੰਮ੍ਰਿਤ ਮਹਾ ਉਤਸਵ ਮਨਾਉਂਦਾ ਰਿਹਾ, ਜਿਹੜੀ ਬੀਜੇਪੀ ਦੀ ਕਾਲ ਹੈ, ਜਿਹੜੀ ਮੋਦੀ ਸਰਕਾਰ ਦੀ ਕਾਲ ਹੈ। ਇਹ ਜਿਹੜਾ ਹੈ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਬੀਜੇਪੀ ਦਾ ਨੈਸ਼ਨਲ ਸੈਕਟਰੀ ਹੈ ਵਿਨੋਦ ਤਾਵੜੇ, ਤੇ ਜਿਹੜਾ ਮਹਾਰਾਸ਼ਟਰ ਦਾ ਸਾਬਕਾ ਜਿਹੜਾ ਵਿੱਦਿਆ ਮੰਤਰੀ ਹੈ, ਉਹਨੇ ਸੋਨਮ ਵਾਂਗਚੁਕ ਨੂੰ ਆਪਣੀ ਉੱਥੇ ਕਮੇਟੀ ਦੇ ਵਿੱਚ ਲਿਆ ਹੋਇਆ ਸੀਗਾ ਵੀ ਇਹ ਬੱਚਿਆਂ ਨੂੰ ਬੜੇ ਇਨੋਵੇਟਿਵ ਤਰੀਕਿਆਂ ਨਾਲ ਪੜ੍ਹਾਉਂਦਾ ਹੈ। ਤੇ ਇਹ ਜਿਹੜਾ ਵਰਲਡ ਹੈਰੀਟੇਜ ਦਾ ਕੰਮ ਕਰਦਾ, ਉਹ ਵੀ ਬਹੁਤ ਵੱਡੀ ਗੱਲ ਹੈ। ਤੇ ਜਿਹੜਾ ਪਾਕਿਸਤਾਨ ਦੀ ਗੱਲ ਕਰਦੇ ਆ ਵੀ ਪਾਕਿਸਤਾਨ 'ਚ ਇਹ ਇਕੱਲਾ ਜਾਂ ਉਹਦੇ ਘਰ ਵਾਲੀ ਨਹੀਂ ਗਏ, ਇੱਕ ਹਰਜੀਤ ਸਿੰਘ ਜੀ ਹੈ ਨੋਇਡਾ ਤੋਂ, ਉਹ ਬਹੁਤ ਵੱਡਾ ਕੰਮ ਕਰਦੇ ਆ ਵਾਤਾਵਰਨ ਤੇ, ਉਹ ਵੀ ਗਏ ਹੋਏ ਸੀ। ਭਾਰਤ ਦੇ ਦੋ ਪੱਤਰਕਾਰ ਵੀ ਗਏ ਹੋਏ ਸੀਗੇ ਉਹਦੇ ਵਿੱਚ, ਉਹਦੇ ਵਿੱਚ ਹੋਰ ਲੋਕ ਵੀ ਗਏ ਹੋਏ ਸੀ। ਉਹਦੇ ਵਿੱਚ ਜਿਹੜੀ ਸੁਨੀਤਾ ਨਰਾਇਣ ਹੈ, ਜਿਹੜੀ Centre for Science and Environment ਦੀ ਮੁਖੀ ਹੈ, ਜਿਹਨੇ ਆਹ ਜਿਹੜੇ ਕੋਲਡ ਡਰਿੰਕ ਵਗੈਰਾ ਨੇ ਇਹਨਾਂ ਦੇ ਵਿੱਚ ਪੈਸਟੀਸਾਈਡ ਦਾ ਪਤਾ ਲਾਇਆ ਸੀ ਉਹ, ਤੇ ਉਹ ਸੁਨੀਤਾ ਨਰਾਇਣ ਬਿਮਾਰ ਹੋਣ ਕਰਕੇ ਜਾ ਨਹੀਂ ਸਕੀ, ਜਾਣਾ ਉਹਨੇ ਵੀ ਸੀ ਉੱਥੇ। ਇਹਦਾ ਮਤਲਬ ਹੈ ਸਾਰੇ ਦੇਸ਼ ਧਰੋਹੀ ਨੇ। ਕਿ ਪਾਕਿਸਤਾਨ ਦੇ ਵਿੱਚ ਕੋਈ ਐਨਵਾਇਰਮੈਂਟ ਦੇ ਉੱਤੇ ਕਾਨਫਰੰਸ ਹੋਈ ਹੈ, ਉਹਦੇ ਤੇ ਜਾਣਾ ਸਾਰੇ ਦੇਸ਼ ਧਰੋਹ ਦਾ ਕੰਮ ਹੋ ਗਿਆ। ਸੋ ਇਹ ਜਿਹੜਾ ਬਿਰਤਾਂਤ ਸਿਰਜਣਾ ਹੈ ਨਾ, ਇਹ ਸਭ ਤੋਂ ਮਾੜਾ ਹੈਗਾ। ਤੇ ਰੈੱਡ ਮਾਈਕ ਦੇ ਉੱਤੇ ਸੌਰਭ ਸ਼ੁਕਲਾ ਦੇ ਨਾਲ ਬੋਲਦਿਆਂ ਹੋਇਆਂ ਉੱਥੋਂ ਦਾ ਜਿਹੜਾ ਮੌਜੂਦਾ ਐਮਪੀ ਹੈ ਮੁਹੰਮਦ ਹਨੀਫਾ, ਜਿਹੜਾ ਕਿ ਆਜ਼ਾਦ ਐਮਪੀ ਜਿੱਤਿਆ ਉੱਥੋਂ ਲਦਾਖ ਤੋਂ, ਉਹਨੇ ਕਿਹਾ ਵੀ ਜਦੋਂ ਤੱਕ ਚਾਰ ਮੌਤਾਂ ਦਾ ਇਨਸਾਫ ਨਹੀਂ ਹੁੰਦਾ, ਅਸੀਂ ਕੋਈ ਗੱਲਬਾਤ ਨਹੀਂ ਕਰਾਂਗੇ ਕੇਂਦਰ ਦੇ ਨਾਲ। ਉਹਨਾਂ ਨੇ ਸਾਡੇ ਇੱਕ ਸਾਬਕਾ ਫੌਜੀ ਨੂੰ ਪਹਿਲਾਂ ਸੁੱਟਿਆ, ਫਿਰ ਉਹਨੂੰ ਕੁੱਟਿਆ, ਫਿਰ ਉਹਦੇ ਛਾਤੀ 'ਚ ਗੋਲੀ ਮਾਰੀ ਤੇ ਸਿਰ 'ਚ ਗੋਲੀ ਮਾਰੀ। ਐਡਾ ਜ਼ੁਲਮ ਭਾਰਤ ਦੀ ਸਰਕਾਰ ਨੇ ਸਾਡੇ ਇੱਥੇ ਕੀਤਾ ਹੈਗਾ। ਇਹ ਸਾਡੇ ਅਸੀਂ ਛੇਤੀ ਉਹਨਾਂ ਨਾਲ ਗੱਲਬਾਤ ਨਹੀਂ ਕਰਾਂਗੇ, ਇਹ ਬਹੁਤ ਹੀ ਗਲਤ ਨੇ। ਇੱਥੋਂ ਤੱਕ ਕਿ ਜਿਹੜਾ ਬੀਜੇਪੀ ਦਾ ਇੱਕ ਐਮਪੀ ਬਣਿਆ ਦੋ ਹਜ਼ਾਰ ਉੱਨੀ ਦੇ ਵਿੱਚ, ਉਸ ਨੇ ਜਾਮਗਿਆਲ ਸੈ ਸ਼ੈਰਿੰਗ ਨਾਮਗਿਆਲ ਉਹਦਾ ਨਾਂ ਹੈ, ਉਸ ਨੇ ਵੀ ਕਿਹਾ ਵੀ ਇਹਦੀ ਜੁਡੀਸ਼ੀਅਲ ਇਨਕੁਆਇਰੀ ਕਰਾਓ ਜਿਹੜਾ ਇਹ ਇੱਦੀਆਂ ਮੌਤਾਂ ਹੋਈਆਂ ਨੇ। ਜਾਣੀ ਇਹ ਇਹਦਾ ਮਤਲਬ ਹੈ ਵੀ ਬੀਜੇਪੀ ਦੇ ਬਿਰਤਾਂਤ ਹੋਰ ਨੇ, ਅਮਲ ਕੁਝ ਹੋਰ ਹੈ। ਅਗਲੀ ਗੱਲ ਦੋਸਤੋ, ਜਿਹੜਾ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਹੈ, ਉਹਨੇ ਕੱਲ੍ਹ ਜਿਹੜੇ ਅੰਕੜੇ ਦਿੱਤੇ, ਬਹੁਤ ਸਾਰੇ ਅੰਕੜੇ ਦਿੱਤੇ। ਅਸੀਂ ਸਿਰਫ ਕਿਸਾਨਾਂ ਤੇ ਮਜ਼ਦੂਰਾਂ ਦੇ ਜਿਹੜੇ ਜਿਹੜੇ ਉਹਨਾਂ ਦੇ ਸੁਸਾਈਡ ਦੇ ਮਸਲੇ ਹੈ, ਉਹ ਹੀ ਤੁਹਾਡੇ ਨਾਲ ਗੱਲ ਕਰਾਂਗੇ। ਉਹਦੇ 'ਚ ਦੱਸਿਆ ਗਿਆ ਵੀ ਸੰਨ ਦੋ ਹਜ਼ਾਰ ਤੇਈ ਦੇ ਵਿੱਚ ਦੇਸ਼ ਦੇ ਵਿੱਚ ਦਸ ਹਜ਼ਾਰ ਸੱਤ ਸੌ ਛਿਆਸੀ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੇ ਆਤਮ ਹੱਤਿਆਵਾਂ ਕੀਤੀਆਂ। ਜਿਹੜੀਆਂ ਦੇਸ਼ ਦੇ ਵਿੱਚ ਕੁੱਲ ਆਤਮ ਹੱਤਿਆਵਾਂ ਹੋਈਆਂ ਜਿਹੜੀਆਂ ਨੇ ਇੱਕ ਲੱਖ ਸਤਾਰਾਂ ਹਜ਼ਾਰ ਚਾਰ ਸੌ ਅਠਾਰਾਂ, ਉਹਨਾਂ ਦਾ ਉਹ ਛੇ ਪੁਆਇੰਟ ਤਿੰਨ ਪਰਸੈਂਟ ਨੇ। ਇਹਨਾਂ ਦਸ ਹਜ਼ਾਰ ਸੱਤ ਸੌ ਛਿਆਸੀ ਦੇ ਵਿੱਚੋਂ ਛਿਆਲੀ ਸੌ ਨੱਬੇ ਕਿਸਾਨ ਨੇ ਜਿਹੜੇ ਖੇਤੀ ਦੇ ਮਾਲਕ ਹੈ, ਛੇ ਹਜ਼ਾਰ ਛਿਆਨਵੇਂ ਜਿਹੜੇ ਆ ਉਹ ਖੇਤੀਬਾੜੀ ਦੇ ਕਾਮੇ ਨੇ। ਜਿਹੜੇ ਕਿਸਾਨ ਨੇ ਉਹਨਾਂ ਦੇ ਵਿੱਚੋਂ ਪੰਤਾਲੀ ਸੌ ਤਰਵੰਜਾ ਬੰਦੇ ਤੇ ਇੱਕ ਸੌ ਸੈਂਤੀ ਔਰਤਾਂ ਨੇ ਆਤਮ ਹੱਤਿਆ ਕੀਤੀ ਹੈ। ਜਿਹੜੇ ਖੇਤੀ ਮਜ਼ਦੂਰ ਨੇ ਛੇ ਹਜ਼ਾਰ ਛਿਆਨਵੇਂ, ਉਹਨਾਂ ਚੋਂ ਚੁਰੰਜਾ ਸੌ ਤੇਤੀ ਜਿਹੜੇ ਬੰਦੇ ਹੈ ਤੇ ਛੇ ਸੌ ਤਰੇਹਠ ਔਰਤਾਂ ਨੇ ਆਤਮ ਹੱਤਿਆ ਕੀਤੀ ਹੈ। ਸੋ ਉਹਦੇ 'ਚ ਜਿਹੜਾ ਟੌਪ ਤੇ ਰਿਹਾ ਉਹ ਮਹਾਰਾਸ਼ਟਰ ਰਿਹਾ। ਮਹਾਰਾਸ਼ਟਰ ਦੇ ਵਿੱਚ ਅਠੱਤੀ ਪੁਆਇੰਟ ਪੰਜ ਪਰਸੈਂਟ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੇ ਆਤਮ ਹੱਤਿਆਵਾਂ ਕੀਤੀਆਂ। ਕਰਨਾਟਕਾ ਦੇ ਵਿੱਚ ਬਾਈ ਪੁਆਇੰਟ ਪੰਜ ਪਰਸੈਂਟ ਤੇ ਇਸ ਤਰ੍ਹਾਂ ਬਾਕੀ ਸੂਬੇ ਇਦੋਂ ਪਿੱਛੇ ਹੈਗੇ ਹੈ। ਤੇ ਇਹਦੇ ਉੱਤੇ ਜਿਹੜੀਆਂ ਮੋਦੀ ਦੀਆਂ ਨੀਤੀਆਂ ਨੇ ਉੱਪਰੋਂ ਉਹ ਲਗਾਤਾਰ ਇਹ ਦੱਸ ਰਹੀਆਂ ਨੇ। ਇੱਕ ਕਿਸਾਨ ਆਗੂ ਨੇ ਕਿਹਾ ਵੀ ਦੋ ਹਜ਼ਾਰ ਇੱਕੀ, ਦੋ ਹਜ਼ਾਰ ਬਾਈ, ਦੋ ਹਜ਼ਾਰ ਤੇਈ ਲਗਾਤਾਰ ਦਸ ਹਜ਼ਾਰ ਤੋਂ ਉੱਤੇ ਕਿਸਾਨ ਜਿਹੜੇ ਹੈ, ਕਿਸਾਨ ਤੇ ਖੇਤ ਮਜ਼ਦੂਰ, ਉਹ ਆਤਮ ਹੱਤਿਆਵਾਂ ਕਰ ਰਹੇ ਹੈ। ਇਹਦਾ ਮਤਲਬ ਹੈ ਮੋਦੀ ਦੀਆਂ ਜਿਹੜੀਆਂ ਅਗਰੇਰੀਅਨ ਪਾਲਿਸੀ ਜਾਂ ਖੇਤੀਬਾੜੀ ਬਾਰੇ ਨੀਤੀਆਂ ਨੇ ਉਹਨਾਂ ਦੇ ਵਿੱਚ ਹੀ ਵੱਡਾ ਫਲਾਅ ਹੈਗਾ। ਆ ਹੁਣ ਜਿਹੜਾ ਜਿਹੜਾ ਕਪਾਹ ਦੇ ਉੱਤੇ ਦਸ ਡਿਊਟੀ ਘਟਾਈ ਹੈਗੀ, ਡਿਊਟੀ ਵੇਵ ਆਫ ਕੀਤੀ ਹੈ ਅਮਰੀਕਾ ਵਗੈਰਾ ਤੋਂ, ਇਹਦੇ ਨਾਲ ਇਹ ਹਾਲਤ ਹੋਰ ਮਾੜੀ ਹੋਣੀ ਹੈ। ਲਾਸਟ ਗੱਲ ਦੋਸਤੋ, ਦਿੱਲੀ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਦਿੱਲੀ ਸਰਕਾਰ ਦੇ ਅਧੀਨ ਚੱਲਦੇ ਹੈ ਉਹਨਾਂ ਦੇ ਵਿੱਚ ਕੁਝ ਨਵੀਆਂ ਸਿਲੇਬਸ ਦੇ ਵਿੱਚ ਤਬਦੀਲੀਆਂ ਕੀਤੀਆਂ ਨੇ। ਇੱਕ ਉਹਦੇ 'ਚ ਰਾਸ਼ਟਰ ਨੀਤੀ ਸ਼ੁਰੂ ਕੀਤੀ ਗਈ ਹੈ, ਦੂਜੀ ਉਹਨੇ ਸਾਇੰਸ ਆਫ ਲਿਵਿੰਗ ਹੈ, ਤੀਜੀ ਜਿਹੜੀ ਹੈ ਐਂਟਰਪ੍ਰੈਨਿਓਰਲ ਐਨਵਾਇਰਮੈਂਟ ਹੈ। ਜਿਹੜੀ ਰਾਸ਼ਟਰ ਨੀਤੀ ਹੈ ਉਸ ਰਾਸ਼ਟਰ ਨੀਤੀ ਦੇ ਵਿੱਚ ਇੱਕ ਪਾਠ ਜਿਹੜਾ ਆਰ ਐਸ ਐਸ ਦੇ ਉੱਤੇ ਪਾਇਆ ਜਾਊ, ਜਿਹੜੀ ਕੋਈ ਜਥੇਬੰਦੀ ਕਿਸੇ ਸਰਕਾਰ ਦੇ ਰਿਕਾਰਡ 'ਚ ਰਜਿਸਟਰਡ ਹੀ ਹੈ ਨਹੀਂ, ਜਿਸ ਜਥੇਬੰਦੀ ਦਾ ਕੋਈ ਹਿਸਾਬ ਕਿਤਾਬ ਨਹੀਂ ਕੋਈ ਮੰਗ ਸਕਦਾ, ਜਿਹੜੀ ਇੰਨੀ ਹਨੇਰੇ ਦੀ ਜਥੇਬੰਦੀ ਹੈ ਉਹਦਾ ਚੈਪਟਰ ਇਹਦੇ ਵਿੱਚ ਪਾਇਆ ਜਾਊਗਾ ਤੇ ਉਹਦੇ ਵਿੱਚ ਸਾਵਰਕਰ ਵਗੈਰਾ ਤੇ ਹੋਰ ਪੜ੍ਹਾਏ ਜਾਣਗੇ ਰਾਸ਼ਟਰ ਨੀਤੀ ਦੇ ਵਿੱਚ। ਇਹ ਰਾਸ਼ਟਰ ਨੀਤੀ ਹੈ ਜਾਂ ਕਿਸੇ ਤਰ੍ਹਾਂ ਦੀ ਬਦਨੀਤੀ ਹੈ ਦੇਸ਼ ਨੂੰ ਬੜੇ ਹਨੇਰੇ ਦੌਰ 'ਚ ਥੋਪ ਥੋਪਣ ਦੀ? ਸੋ ਇਹ ਸਾਡੇ ਸੰਵਿਧਾਨ ਦੇ ਵੀ ਕਿਸੇ ਨਾ ਕਿਸੇ ਤਰ੍ਹਾਂ ਨਾਲ ਉਲਟ ਜਾਣਗੀਆਂ ਗੱਲਾਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।